Baba Banda Singh Bahadur ji ਦੀ ਸ਼ਹੀਦੀ। ਕਤਲੇਆਮ ਤੋਂ ਮਗਰੋਂ 3 ਕੁ ਮਹੀਨੇ ਤੱਕ ਬਾਬਾ ਬੰਦਾ ਸਿੰਘ ਜੀ ਅਤੇ ਉਹਨਾਂ ਦੇ ਮੁਖੀ ਸਾਥੀਆਂ ਨੂੰ ਸਖਤ ਤਸੀਹੇ ਦਿੱਤੇ ਗਏ ਕਿ ਉਹ ਆਪਣੇ ਦੱਬੇ ਹੋਏ ਖਜ਼ਾਨੇ ਤੇ ਸਹਾਇਕਾਂ ਦਾ ਪਤਾ ਦੇਣ, ਪਰ ਤਸੀਹਿਆਂ ਨੇ ਉਹਨਾਂ ਉੱਪਰ ਕੋਈ ਅਸਰ ਨਾ ਕੀਤਾ। ਅਖੀਰ ਨੂੰ ਬਾਬਾ ਬੰਦਾ ਸਿੰਘ ਜੀ ਦੀ ਸ਼ਹੀਦੀ ਦੀ ਵਾਰੀ ਆਈ। ਬਾਬਾ ਜੀ ਤੇ ਉਹਨਾਂ ਦੇ ਸਾਥੀਆਂ ਨੂੰ ਦਿੱਲੀ ਦੇ ਬਾਜ਼ਾਰਾਂ ਵਿੱਚ ਦੀ ਫਿਰਾਇਆ ਗਿਆ। ਫਿਰ ਉਹਨਾਂ ਨੂੰ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਦੇ ਮਜ਼ਾਰ ਵੱਲ ਨੂੰ ਲੈ ਗਏ, ਜੋ ਕੁਤਬ ਮੀਨਾਰ ਦੇ ਪਾਸ ਹੈ। ਫਿਰ ਉਹਨਾਂ ਨੂੰ ਬਾਦਸ਼ਾਹ ਬਹਾਦਰ ਦੀ ਕਬਰ ਉਦਾਲੇ ਫਿਰਾਇਆ ਗਿਆ। ਇਸ ਤੋਂ ਮਗਰੋਂ ਉਹਨਾਂ ਨੂੰ ਕਿਹਾ ਗਿਆ ਕਿ ਇਸਲਾਮ ਕਬੂਲ ਕਰੋ ਜਾਂ ਮੌਤ। ਸ਼੍ਰੀ ਦਸ਼ਮੇਸ਼ ਜੀ ਦੇ ਸੰਤ ਸੂਰਮਿਆਂ ਨੇ ਸਿੱਖੀ ਸਿਦਕ ਕੇਸਾਂ ਸੁਆਸਾਂ ਸਹਿਤ ਨਿਭਾਉਂਦਿਆਂ ਸ਼ਹੀਦੀਆਂ ਪ੍ਰਾਪਤ ਕਰਨ ਲਈ ਤਿਆਰੀ ਪ੍ਰਗਟ ਕੀਤੀ। ਬਾਬਾ ਜੀ ਦਾ 3 ਸਾਲ ਮਾਸੂਮ ਬੱਚਾ ਅਜੇ ਸਿੰਘ ਉਹਨਾਂ ਦੇ ਕੁੱਛੜ ਦਿੱਤਾ ਗਿਆ ਤੇ ਉਹਨਾਂ ਨੂੰ ਕਿਹਾ ਗਿਆ ਕਿ ਇਸ ਨੂੰ ਵੱਢ ਘੱਤੋ। ਉਹਨਾਂ ਨੇ ਨਾਂਹ ਕਰ ਦਿੱਤੀ। ਇਸ ਤੇ ਜਲਾਦ ਨੇ ਉਸ ਮਾਸੂਮ ਦੇ ਟੋਟੇ-ਟੋਟੇ ਕਰਕੇ ਉਸ ਦਾ ਤੜਫਦਾ ਦਿਲ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਤੁੰਨਿਆ। ਬਾਬਾ ਜੀ ਪੂਰਨ ਤੌਰ ਤੇ ਅਡੋਲ ਤੇ ਸ਼ਾਂਤ ਚਿੱਤ ਰਹੇ ਤੇ ਸਭ ਕੁਝ ਪਰਮਾਤਮਾ ਦਾ ਭਾਣਾ ਸਮਝ ਕੇ ਜਰੀ ਗਏ। ਇੱਕ ਮੁਸਲਮਾਨ ਇਤਿਹਾਸਕਾਰ ਗੁਲਾਮ ਹੁਸੈਨ ਖਾਨ ਲਿਖਦਾ ਹੈ ਕਿ ਜਦ ਇਤਮਾਦੁਲ ਦੌਲਾ ਮੁਹੰਮਦ ਅਮੀਨ ਖਾਨ ਨੇ, ਜੋ ਬਾਬਾ ਜੀ ਦੇ ਪਾਸ ਖੜ੍ਹਾ ਸੀ, ਉਹਨਾਂ ਦਾ ਇਹ ਜੇਰਾ ਤੇ ਸਿਦਕ ਵੇਖਿਆ ਤਾਂ ਉਸ ਦੇ ਦਿਲ ਉੱਪਰ ਬਹੁਤ ਡੂੰਘਾ ਅਸਰ ਪਿਆ। ਉਸ ਦੇ ਮੂੰਹੋਂ ਬਦੋ-ਬਦੀ ਨਿਕਲ ਗਿਆ। ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਅਜਿਹੀ ਸਿਆਣਪ, ਸਾਊਪੁਣੇ ਤੇ ਉੱਚਤਾ ਦੇ ਮਾਲਕ ਨੇ ਦੁਨੀਆ ਨੂੰ ਅਜਿਹੇ ਵਕਤਾਂ ਵਿੱਚ ਕਿਉਂ ਪਾਇਆ ਅਤੇ ਆਪਣੇ ਆਪ ਨੂੰ ਇਸ ਬਿਪਤਾ ਵਿੱਚ ਕਿਉਂ ਫਸਾਇਆ। ਬਾਬਾ ਜੀ ਨੇ ਪੂਰਨ ਗੰਭੀਰਤਾ ਤੇ ਸ਼ਾਂਤੀ ਸਹਿਤ ਉੱਤਰ ਦਿੱਤਾ, ਜਦ ਬੰਦਿਆਂ ਵਿੱਚ ਬਦੀ ਹੱਦੋਂ ਪਰੇ ਹੋ ਜਾਂਦੀ ਹੈ ਤੇ ਉਸ ਵੇਲੇ ਬਦਾਂ ਦੁਸ਼ਟਾਂ ਦੀ ਅਜਿਹੀ ਗਿਰੀ ਹੋਈ ਕੌਮ ਨੂੰ ਸੋਧਣ ਤੇ ਡੰਡਣ ਲਈ ਰੱਬ ਮੇਰੇ ਜਿਹੀ ਆਫਤ ਨੂੰ ਭੇਜਦਾ ਹੈ, ਪਰ ਮਗਰੋਂ ਪਰਮਾਤਮਾ ਤੁਹਾਡੇ ਜਿਹਿਆਂ ਨੂੰ ਤਾਕਤ ਦਿੰਦਾ ਹੈ ਕਿ ਉਸ ਨੂੰ ਉਸ ਦੀ ਕੀਤੀ ਕਰੜਾਈ ਦੀ ਸਜ਼ਾ ਦੇਵੇ। ਮਹਿਮਾ ਪ੍ਰਕਾਸ਼ ਵਿੱਚ ਲਿਖਿਆ ਹੈ ਕਿ ਬਾਬਾ ਜੀ ਨੇ ਇਹ ਵੀ ਕਿਹਾ, ਕਿਸੇ ਦੀ ਕੀ ਤਾਕਤ ਸੀ ਕਿ ਮੈਨੂੰ ਮਾਰਦਾ, ਪਰ ਮੈਥੋਂ ਸਤਿਗੁਰ ਦੀ ਆਗਿਆ ਭੰਗ ਹੋਈ ਹੈ, ਉਸ ਦੀ ਇਹ ਸਜ਼ਾ ਹੈ। ਫਿਰ ਉਹਨਾਂ ਨੂੰ ਅੱਤ ਦੀ ਬੇਕਿਰਕੀ ਨਾਲ ਸ਼ਹੀਦ ਕੀਤਾ ਗਿਆ। ਪਹਿਲਾਂ ਉਹਨਾਂ ਦੀ ਸੱਜੀ ਅੱਖ ਕੱਢੀ ਗਈ ਤੇ ਫਿਰ ਖੱਬੀ, ਫਿਰ ਵਾਰੀ-ਵਾਰੀ ਉਹਨਾਂ ਦੇ ਹੱਥ ਤੇ ਪੈਰ ਵੱਢੇ ਗਏ। ਮਗਰੋਂ ਤੱਤੇ ਲਾਲ ਜ਼ੰਬੂਰਾਂ ਨਾਲ ਉਹਨਾਂ ਦਾ ਮਾਸ ਨੋਚਿਆ ਗਿਆ। ਮਗਰੋਂ ਅੰਗ-ਅੰਗ ਕੱਟੇ ਗਏ ਤੇ ਸਭ ਤੋਂ ਮਗਰੋਂ ਉਹਨਾਂ ਦਾ ਸੀਸ ਕੱਟਿਆ ਗਿਆ। ਬਾਬਾ ਜੀ ਪੂਰਨ ਅਡੋਲਤਾ ਤੇ ਸ਼ਾਂਤੀ ਸਹਿਤ ਇਹ ਸਭ ਕੁਝ ਜਰੀ ਗਏ। ਇਸ ਤਰ੍ਹਾਂ ਸੂਰਬੀਰ ਤਿਆਗੀ ਧਰਮਵੀਰ ਸ਼੍ਰੀ ਦਸ਼ਮੇਸ਼ ਜੀ ਦੇ ਸਿਦਕੀ ਬੰਦੇ ਬਾਬਾ ਬੰਦਾ ਸਿੰਘ ਬਹਾਦਰ ਨੇ ਸ਼ਹੀਦੀ ਪ੍ਰਾਪਤ ਕੀਤੀ।